ਮੈਂ ਲੋਪੋ ਸਾਹਿਬ ਮੇਰੇ ਕੋਲ ਆਏ, ਕਹਿੰਦੇ ਬਾਬੂ ਜੀ, ਸਾਰੇ ਕੋਲ ਮੈਂ ਗਿਆ, ਕਹਿੰਦੇ ਮੀਂਹ ਨਹੀਂ ਹਟਣਾ, ਮੀਂਹ ਨਹੀਂ ਹਟਣਾ। ਕਹਿੰਦੇ ਇੱਕ ਤੁਸੀਂ ਹੈ ਜਿਹੜੀ ਗੱਲ ਅਪਚੈਕ ਕਰਦੇ ਆ ਕਿ ਨਹੀਂ ਯਾਰ ਮੀਂਹ ਹਟ ਜਾਣਾ। ਉਹੀ ਗੱਲ ਕੱਲ ਮਹਾਰਾਜ ਨੇ ਪ੍ਰੂਫ ਕਰਕੇ ਦੱਸ ਦਿੱਤੀ ਹੈ ਕਿ ਪੂਰੇ ਟਾਈਮ ਤੇ ਜਿਹੜਾ ਕਿ ਮਹਾਰਾਜ ਨੇ ਮੀਂਹ ਠਾ ਕੇ ਜਿਹੜਾ ਅਖਾੜਾ ਨੰਬਰ ਇੱਕ ਤੇ ਉਹ ਮੁੜ ਕੇ ਲਿਆ ਕੇ ਖੜਾ ਕਰ ਦਿੱਤਾ। Thank you ਲੋਕੋ ਤੁਹਾਡਾ ਸਾਰਿਆਂ ਦਾ। ਜੇ ਕਿਸੇ ਨੂੰ ਵੱਧ ਘੱਟ ਕੋਈ ਗੱਲ ਕਹਿ ਦਿਓ ਤਾਂ ਮਾਫ ਕਰ ਦਿਓ।
ਬਹੁਤ ਬਹੁਤ ਧੰਨਵਾਦ ਅੰਕਲ ਤਾਰਾ ਸਿੰਘ ਜੀ ਬੈਂਸ ਹੋਣਾ ਦਾ। ਇਸ ਅੰਕਲ ਦੀ ਕਮੈਂਟਰੀ ਨੂੰ ਪਿਆਰ ਕਰਦੇ ਹਰ ਵੱਡਿਆਂ ਨਾਲ ਵੱਡਿਆਂ ਵਰਗੇ। ਐਸਬੀਐਸ ਦੀ ਟੀਮ, ਜੱਗੀ ਰਾਮੂ ਵਾਲਾ ਜੀ ਪਲੀਜ਼ ਆਪਣੀ ਡਿਊਟੀ ਤੇ ਹਾਜ਼ਰ ਹੋ ਜਾਣ। ਜੱਗੀ ਰਾਮੂ ਵਾਲਾ, ਸਾਰੀ ਸਿੱਖ ਖੇਡਾਂ ਦੀ ਕਮੇਟੀ, ਦਲਜੀਤ ਸਿੰਘ ਜੀ, ਦਰਵਿੰਦਰ ਔਲਖ, ਤਾਰਾ ਸਿੰਘ ਜੀ ਬੈਂਸ, ਬਲਿਹਾਰ ਮਾਲ, ਇੰਦਰਜੀਤ ਕਾਲਕਟ, ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਮਨਜੀਤ ਬੱਲਾ ਜੀ ਪੁੱਜੇ ਹੋਏ ਹੈ, ਹਰਮਾਨ ਸਾਹਿਬ ਵੱਡੇ ਸਪਾਂਸਰ ਨੇ, ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਫਾਈਨਲ ਮੈਚ ਬੇ ਆਫ ਪਲੈਂਟੀ ਤੇ ਐਸਬੀਐਸ ਦੀਆਂ ਟੀਮਾਂ ਦੇ ਦਰਮਿਆਨ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ। ਬੜਾ ਚੋਟੀ ਦਾ ਇਹ ਮੈਚ, ਸਿੱਖ ਖੇਡਾਂ ਦਾ ਫਾਈਨਲ ਇਸ ਵੇਲੇ ਸ਼ੁਰੂਆਤ ਹੋਣ ਜਾ ਰਹੀ ਹੈ। ਉਧਰ ਇਹਨਾਂ ਬਜ਼ੁਰਗਾਂ ਨੂੰ ਸਤਿਕਾਰ ਮਿਲ ਰਿਹਾ ਹੈ, ਇਹਨਾਂ ਨੇ ਵੀ ਮੈਦਾਨ ਦੇ ਵਿੱਚ ਆ ਕੇ ਜਿੱਤ ਪ੍ਰਾਪਤ ਕੀਤੀ ਹੈ ਕਿ ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ, ਪਹਿਲਾ ਵਾਰ ਕਲਮਾਂ ਦਾ, ਪਿੱਛੋਂ ਵਾਰ ਖੰਡੇ ਨਾਲ, ਚਾਰ ਹੀ ਤਰੀਕਿਆਂ ਨਾਲ ਬੰਦਾ ਕਰੇ ਕੰਮ ਸਦਾ।
ਸ਼ੌਕ ਨਾਲ, ਪਿਆਰ ਨਾਲ, ਲਾਲਚ ਜਾਂ ਲੋਪੋ ਵਾਲਾ ਕਹਿੰਦਾ ਡੰਡੇ ਨਾਲ। ਚਾਰ ਤਰੀਕੇ ਹੈ। ਵਾਹਿਗੁਰੂ ਕਿਰਪਾ ਰੱਖੇ, ਸਾਡੀਆਂ ਦੁਆਵਾਂ ਤੁਹਾਡੇ ਸਾਰਿਆਂ ਦੇ ਲਈ ਹੈ। ਬਹੁਤ ਵੱਡੇ ਪ੍ਰਬੰਧ ਹੋਣ ਨੂੰ ਕੀ ਨਹੀਂ ਹੁੰਦਾ। ਕਈ ਕਹਿੰਦੇ ਸਨ ਕਿ ਸੋਮਵਾਰ ਕੰਮ ਤੇ ਗਏ ਹੋਣੇ ਆ, ਇਕੱਠ ਨਹੀਂ ਹੋਣਾ, ਪਰ ਕਹਿੰਦੇ ਹੁੰਦੇ ਆ ਵੀ ਮਿੱਤਰਾਂ ਨੇ ਕੰਮ ਕਹਿੰਦੇ ਉਹ ਕੱਢੇ ਆਓ ਜਿਹੜੇ ਅੜ ਗਏ ਲੋਕਾਂ ਤੋਂ, ਕਿਉਂਕਿ ਦੁਨੀਆ ਪਿਆਰ ਕਰਦੀ ਹੈ ਮਾਂ ਖੇਡ ਕਬੱਡੀ ਨੂੰ। ਅਸੀਂ ਸਾਰੇ ਪਰਿਵਾਰਾਂ ਦਾ, ਆਪਣੇ ਬੱਚਿਆਂ ਦਾ, ਆਪਣੀਆਂ ਧੀਆਂ ਦਾ, ਆਪਣੀਆਂ ਭੈਣਾਂ ਦਾ, ਅਸੀਂ ਆਪਣੀਆਂ ਮਾਵਾਂ ਦਾ ਧੰਨਵਾਦ ਕਰਦੇ, ਸਾਡੇ ਬਜ਼ੁਰਗਾਂ ਦਾ ਧੰਨਵਾਦ, ਸਾਡੇ ਵੀਰਾਂ ਦਾ, ਔਰ ਜਿਹੜੇ ਸਾਡੇ ਹਮ ਉਮਰ ਹਾਣੀ ਹੈ, ਅਸੀਂ ਸਭ ਦਾ ਧੰਨਵਾਦ ਕਰਦੇ ਹਾਂ।
ਐਸਵੀਐਸ ਦੀ ਟੀਮ ਜਲਦੀ ਨਾ ਆ ਜਾਵੇ। ਰੰਧਾਵਾ ਸਾਹਿਬ ਕਹਿੰਦੇ ਵੀ ਕਬੱਡੀ ਦੇ ਅਸਲੀ ਦੀਵਾਨੇ ਆਏ ਅੱਜ, ਜਿਹੜੇ ਕਬੱਡੀ ਨੂੰ ਰੀਅਲ ਪਿਆਰ ਕਰ ਰਹੇ ਆ। ਇੱਕ ਵਾਰੀ ਆਪੋ ਆਪਣੇ ਨਾਂ ਤੇ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਤੁਸੀਂ ਕਬੱਡੀ ਨੂੰ ਪਿਆਰ ਕਰਦੇ ਆ, ਤੁਹਾਡੇ ਲਈ ਕੰਮ ਜਾਂ ਸਮਾਂ ਨਹੀਂ, ਤੁਸੀਂ ਕਬੱਡੀ ਨੂੰ ਅਹਿਮੀਅਤ ਦਿੱਤੀ ਹੈ, ਇਹ ਬਹੁਤ ਵੱਡੀ ਗੱਲ ਹੈ। ਐਸਵੀਐਸ ਦੀ ਟੀਮ ਦਾ ਇੰਤਜ਼ਾਰ ਹੈ, ਪਲੀਜ਼ ਜਲਦੀ ਦੇ ਨਾਲ ਟੀਮ ਜਿਹੜੀ ਖੇਡ ਮੈਦਾਨ ਦੇ ਵੱਲ ਆ ਜਾਵੇ। ਵੇ ਆਫ ਪਲੈਂਟੀ ਆ ਗਈ ਹੈ ਗਰਾਊਂਡ ਦੇ ਵਿੱਚ।
ਦੁਨੀਆ ਦੇ ਵਿੱਚ ਨਾਮ ਹੈ ਇਸ ਟੀਮ ਦਾ, ਵੇ ਆਫ ਪਲੰਟੀ। ਐਨ ਕਹਿੰਦੇ ਹੁੰਦੇ ਵੀ ਭੀੜਾਂ ਵਿੱਚ ਦੀ ਹੋ ਹੋ ਕੇ ਨਾ ਮੂਹਰੇ ਆ ਗਿਆ ਵੀਤ ਕੁੜੇ। ਲੈ ਵੀ ਫਰਾਲੇ ਵਾਲੇ, ਇਸ ਟੀਮ ਦੀ ਸਟੋਰੀ ਵੀ ਇਦਾਂ ਦੀ ਹੈ ਵੀ ਬੜੀਆਂ ਭੀੜਾਂ ਦੇ ਵਿੱਚੋਂ ਆ ਕੇ ਵਰਲਡ ਦੀ ਨੰਬਰ ਇੱਕ ਟੀਮ ਦਾ ਮਾਣ ਵੀ ਪ੍ਰਾਪਤ ਹੋਇਆ ਹੈ ਇਸ ਟੀਮ ਨੂੰ, ਬੇ ਆਫ ਪਲੰਟੀ। ਐਨ ਸਾਰੇ ਸਿੱਖ ਖੇਡਾਂ ਦੀ ਟੀਮ ਔਰ ਸਾਡੇ ਸਾਰੇ ਮਹਿਮਾਨ ਇਸ ਵੇਲੇ ਬੇ ਆਫ ਪਲੰਟੀ ਦੀ ਟੀਮ ਦੇ ਖਿਡਾਰੀਆਂ ਦੇ ਨਾਲ ਜਾਣ ਪਹਿਚਾਣ। ਰਣਜੀਤ ਰਾਏ ਉਹਨਾਂ ਦੀ ਟੀਮ ਹੈ, ਮਠੱਡਿਆਂ ਦਾ ਦੀਪ ਪੁੱਜਿਆ ਹੋਇਆ ਹੈ। ਕਬੱਡੀ ਦੇ ਵੱਡੇ ਪ੍ਰਮੋਟਰਾਂ ਦੇ ਵਿੱਚ ਨਾਮ ਹੈ ਦੀਪ ਮਠੱਡੇ ਦਾ। ਔਰ ਸਾਡੇ ਜਿੰਨੇ ਵੀ ਵੀਰ ਬਿੰਦਰ ਦਸਾਂਝ ਹੁਣੀ, ਕਮਲ ਮਨਜੋਤ ਹੁਣੀ, ਜਿੰਨੇ ਵੀ ਸਾਥੀ ਜਿਹੜੇ ਆਏ ਹੋਏ ਹੈ, ਸਾਰਿਆਂ ਦਾ ਸਤਿਕਾਰ ਹੈ। ਬਹੁਤ ਤਕੜਾ ਇਹ ਮੈਚ ਖੇਡਿਆ ਜਾਣਾ ਹੈ। ਐਸਵੀਐਸ ਦੀ ਟੀਮ ਦੇ ਖਿਡਾਰੀਆਂ ਦਾ ਇੰਤਜ਼ਾਰ ਹੋ ਰਿਹਾ ਹੈ। ਐਸਵੀਐਸ ਦੀ ਟੀਮ ਦੇ ਖਿਡਾਰੀਆਂ ਦਾ ਮੀਕਿਆ ਮਾਰ ਲਾ ਆਵਾਜ਼ ਐਸਵੀਐਸ ਦੀ ਟੀਮ ਦੇ ਪਲੇਅਰਾਂ ਨੂੰ।
ਐਸਬੀਐਸ ਦੀ ਟੀਮ ਨੂੰ ਬੇਨਤੀ ਹੈ ਵੀ ਉਹ ਟੀਮ ਜਲਦੀ ਆ ਜਾਵੇ ਗਰਾਊਂਡ ਦੇ ਵਿੱਚ। ਐਸਬੀਐਸ ਦੀ ਟੀਮ ਨੂੰ ਬੇਨਤੀ ਕਰਦੇ ਵੀ ਟੀਮ ਜਲਦੀ ਆ ਜਾਵੇ। ਐਸਬੀਐਸ ਦੀ ਟੀਮ ਨੂੰ ਬੇਨਤੀ ਹੈ।
ਲੱਖਾ ਤੇ ਮਨਦੀਪ, ਲੱਖਾ ਤੇ ਮਨਦੀਪ, ਸਾਰਾ ਸੀਜ਼ਨ ਇਹਨਾਂ ਨੂੰ ਆਵਾਜ਼ਾਂ ਪੈਂਦੀਆਂ ਰਹੀਆਂ ਹੈ, ਕਿਉਂਕਿ ਇਹਨਾਂ ਦੀ ਬਤੌਰੇ ਟੈਕਨੀਕਲ ਕਮੇਟੀ ਬਹੁਤ ਵੱਡੀ ਜ਼ਿੰਮੇਵਾਰੀ ਦਿਆਲਪੁਰੀਆ ਮਨਦੀਪ ਤੇ ਲੱਖਾ ਸਾਡਾ ਵੀਰ ਬਡਾਲੇ ਫਾਟਕ ਵਾਲਾ। ਜੱਗੀ ਰਾਮੂ ਵਾਲਾ ਜੀ, ਉਹ ਵੀ ਆਪਣੀ ਡਿਊਟੀ ਤੇ ਹਾਜ਼ਰ ਹੋ ਜਾਣਗੇ। ਜੱਗੀ ਰਾਮੂ ਵਾਲਾ ਜੀ, ਉਹਨਾਂ ਨੂੰ ਬੇਨਤੀ ਹੈ ਵੀ ਉਹ ਵੀ ਆਪਣੀ ਡਿਊਟੀ ਤੇ ਆ ਜਾਣ। ਜੱਗੀ ਰਾਮੂ ਵਾਲੀ ਆ। ਗੁਰਪ੍ਰੀਤ ਬੈਂਸ ਪੁੱਜਿਆ ਹੋਇਆ ਹੈ। ਸਤਨਾਮ ਬੈਂਸ ਦਾ ਬਹੁਤ ਵੱਡਾ ਰੋਲ ਹੈ ਸਿੱਖ ਖੇਡਾਂ ਲਈ, ਨਿਊਜ਼ੀਲੈਂਡ ਦੀ ਕਬੱਡੀ ਲਈ। ਸਤਨਾਮ ਬੈਂਸ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਉਧਰ ਬੇ ਆਫ ਪਲੰਟੀ ਦੇ ਲਈ ਸਾਡੇ ਹਰਪਾਲ ਪਾਲਾ ਜੀ, ਰਣਜੀਤ ਸਿੰਘ ਜੀ ਜਗਤਪੁਰ, ਮੀਕਾ ਢਿੱਲੋਂ, ਸੁਖਦੇਵ ਢੇਸੀ ਹੋਣੀ, ਐਨ ਕਹਿੰਦੇ ਹਰਪ੍ਰੀਤ ਗਿੱਲ ਹੋਣਾ ਦਾ, ਰਣਜੀਤ ਰਾਏ ਹੋਣਾ ਦਾ, ਅਜੇਪਾਲ ਢਿੱਲੋਂ ਹੋਣਾ ਦਾ, ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਅਰਸ਼ ਮਾਨ ਹੋਣਾ ਦਾ, ਦਿਲਪ੍ਰੀਤ ਹੋਣਾ ਦਾ, ਅਜੜਾਮ ਵਾਲੇ ਹੀਰਾ ਭਰਾਵਾਂ ਦਾ ਬਹੁਤ ਵੱਡਾ ਯੋਗਦਾਨ ਹੈ। ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਸਤਿਕਾਰ ਕਰਦੇ ਆ। ਜਸਕਰਨ ਢਿੱਲੋਂ ਹੋਣੀ, ਹਰਸ਼ ਮਾਨ ਹੋਣੀ ਵੀ ਦੀਪ ਮਠੱਡਿਆਂ ਵਾਲਾ ਕਹਿੰਦਾ ਹੈ ਵੀ ਉਚੇਚੇ ਤੌਰ ਤੇ ਸਾਡੀ ਟੀਮ ਦੇ ਵੱਡੇ ਸਪੋਰਟਰ ਨੇ, ਕਿਉਂਕਿ ਸਾਰਿਆਂ ਦੇ ਸਹਿਯੋਗ ਦੇ ਨਾਲ ਟੀਮ ਚੱਲਦੀ ਹੈ ਔਰ ਉਹਨਾਂ ਦਾ ਬਹੁਤ ਬਹੁਤ ਸਤਿਕਾਰ ਹੈ। ਐਸ ਦੀ ਟੀਮ ਦਾ ਇੰਤਜ਼ਾਰ।